ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ HK Punjabi kitchen ਵਿੱਚ। ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਆਏ ਹਾਂ। ਅੱਜ ਅਸੀਂ ਬਣਾਵਾਂਗੇ ਭਿੰਡੀਆਂ। ਭਿੰਡੀਆਂ ਦੀ ਸਬਜ਼ੀ ਤੁਸੀਂ ਬਹੁਤ ਬਣਾਈ ਹੋਣੀ ਤੇ ਖਾਧੀ ਹੋਣੀ, ਅਲੱਗ-ਅਲੱਗ ਫਲੇਵਰਾਂ ਦੀ ਭਿੰਡੀ ਤੇ ਅਲੱਗ-ਅਲੱਗ ਤਰੀਕਿਆਂ ਦੀ। ਅੱਜ ਅਸੀਂ ਭਿੰਡੀ ਦੇ ਪਕੌੜੇ ਬਣਾ ਕੇ ਤਿਆਰ ਕਰਾਂਗੇ, ਉਹ ਵੀ ਬਹੁਤ ਹੀ ਕ੍ਰਿਸਪੀ। ਜੇ ਤੁਸੀਂ ਇੱਕ ਵਾਰ ਭਿੰਡੀਆਂ ਦੇ ਪਕੌੜੇ ਬਣਾ ਲਏ ਆ ਤਾਂ ਤੁਸੀਂ ਹੋਰ ਦੂਜੇ ਪਕੌੜੇ ਖਾਣੇ ਭੁੱਲ ਜਾਓਗੇ, ਇੰਨੇ ਜ਼ਿਆਦਾ ਇਹ ਵਧੀਆ ਬਣਦੇ ਆ ਤੇ ਕ੍ਰਿਸਪੀ ਬਣਦੇ ਆ। ਭਿੰਡੀਆਂ ਆਪਾਂ ਲੈ ਲਈਆਂ ਤੇ ਧੋ ਕੇ ਇਹ ਰੱਖ ਲਈਆਂ। ਇਹਨਾਂ ਦੀ ਪਹਿਲਾਂ ਆਪਾਂ ਇਸ ਤਰ੍ਹਾਂ ਪਿੱਛੇ ਤੇ ਵੀ ਕਟਿੰਗ ਕਰ ਲੈਣੀ ਹੈ ਤੇ ਅੱਗੇ ਤੇ ਵੀ। ਇਸ ਤਰ੍ਹਾਂ ਸਾਰੀਆਂ ਭਿੰਡੀਆਂ ਨੂੰ ਕੱਟ ਕੇ ਰੱਖ ਲੈਣਾ ਹੈ। ਜੇ ਤੁਸੀਂ ਹਜੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜੇ ਨਵੇਂ ਆ ਪਹਿਲੀ ਵਾਰ ਇਸ ਚੈਨਲ ਨੂੰ ਦੇਖਦੇ ਆ, ਤਾਂ ਇਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਇਸ ਤਰ੍ਹਾਂ ਦੀਆਂ ਨਵੀਆਂ-ਨਵੀਆਂ ਵੀਡੀਓ ਦੇਖਣ ਦੇ ਲਈ, ਜਿਹੜੀਆਂ ਅਸੀਂ ਬਹੁਤ ਹੀ ਆਸਾਨ ਤੇ ਸਿੰਪਲ ਤਰੀਕੇ ਦੇ ਨਾਲ ਬਣਾ ਕੇ ਤਿਆਰ ਕਰਦੇ ਆ। ਭਿੰਡੀਆਂ ਨੂੰ ਹੁਣ ਅਸੀਂ ਕੱਟ ਕੇ ਰੱਖ ਲੈਂਦੇ ਆ। ਭਿੰਡੀਆਂ ਸਾਰੀਆਂ ਆਪਾਂ ਕਟਿੰਗ ਕਰ ਲਈਆਂ। ਹੁਣ ਇਹਨਾਂ ਨੂੰ ਇਸ ਤਰ੍ਹਾਂ ਗੱਭੇ ਤੇ ਚੀਰਾ ਦੇ ਲੈਣਾ। ਤੁਸੀਂ ਦੋ ਪੀਸ ਵੀ ਕਰ ਸਕਦੇ ਹੋ, ਇਸ ਤਰ੍ਹਾਂ ਚਾਰ ਪੀਸ ਵੀ ਕਰ ਸਕਦੇ ਹੋ। ਜਿਸ ਤਰ੍ਹਾਂ ਲੰਬੀਆਂ ਲੰਬੀਆਂ ਮਤਲਬ ਪਤਲੀਆਂ ਭਿੰਡੀਆਂ ਤਾਂ ਇਹਨੂੰ ਦੋ ਪੀਸ ਕਰ ਲਓ, ਨਹੀਂ ਚਾਰ ਪੀਸ ਕਰ ਲਓ। ਇਸ ਤਰ੍ਹਾਂ ਬਹੁਤ ਹੀ ਵਧੀਆ ਤੇ ਖਾਣ ਨੂੰ ਵੀ ਜ਼ਿਆਦਾ ਟੇਸਟੀ ਲੱਗਦੀਆਂ ਤੇ ਦੇਖਣ ਨੂੰ ਵੀ ਬਹੁਤ ਹੀ ਵਧੀਆ ਲੱਗਦੀਆਂ। ਸਾਰੀਆਂ ਭਿੰਡੀਆਂ ਨੂੰ ਆਪਾਂ ਇਸੇ ਤਰ੍ਹਾਂ ਕੱਟ ਲੈਣਾ। ਜਿਹੜੇ ਇਹਨਾਂ ਦੇ ਵਿੱਚ ਬੀ ਹੈ, ਬੀ ਨਿਕਾਲ ਦੇਣੇ ਹੈ, ਬੀ ਨਹੀਂ ਪਾਣੇ ਵਿੱਚ ਹੈਗੇ। ਜੇ ਆਪਾਂ ਇਹਨਾਂ ਵਿੱਚ ਅਸੀਂ ਬੇਸਣ ਪਾਵਾਂਗੇ, ਹੋਰ ਪਾਵਾਂਗੇ ਤਾਂ ਬੀ ਵਿੱਚੋਂ ਭੁਰੀ ਜਾਂ ਨਿਕਲੀ ਜਾਂਦੇ ਆ। ਇਹਨਾਂ ਨੂੰ ਸਾਰਿਆਂ ਨੂੰ ਕੱਢ ਦੇਣਾ ਹੈ। ਹੁਣ ਅਸੀਂ ਸਾਰੀਆਂ ਭਿੰਡੀਆਂ ਨੂੰ ਕੱਟ ਕੇ ਰੱਖ ਲੈਂਦੇ ਆ। ਜੀਰਾ ਪਾਊਡਰ ਬਿਲਕੁਲ ਥੋੜਾ ਜਿਹਾ, ਜ਼ਿਆਦਾ ਨਹੀਂ ਮਸਾਲੇ ਪਾਣੇ, ਬਿਲਕੁਲ ਥੋੜੇ ਥੋੜੇ ਮਸਾਲੇ ਪਾਣੇ ਆ ਸਾਰੇ। ਧਨੀਆ ਪਾਊਡਰ, ਹੁਣ ਅਸੀਂ ਇਹਦੇ ਵਿੱਚ ਬੇਸਣ ਨਹੀਂ ਪਾਣਾ ਕਿ ਅਸੀਂ ਫਰੈਂਚ ਫਰਾਈ ਵਾਂਗੂ ਇਹ ਪਕੌੜੇ ਬਣਾ ਕੇ ਤਿਆਰ ਕਰਨੇ ਆ, ਭਿੰਡੀ ਫਰੈਂਚ ਫਰਾਈ ਫਰਾਈ ਪਕੌੜੇ। ਇਹਦੇ ਲਈ ਅਸੀਂ ਕਿਆ ਕਰਾਂਗੇ, ਕੌਰਨ ਸਟਾਰ ਪਾਵਾਂਗੇ। ਕੌਰਨ ਸਟਾਰ ਨਹੀਂ ਹੈ ਤੁਸੀਂ ਮੈਦਾ ਵੀ ਪਾ ਸਕਦੇ, ਮੈਦਾ ਨਹੀਂ ਹੈਗਾ ਤਾਂ ਤੁਸੀਂ ਇਹਨੂੰ ਬੇਸਣ ਨਾਲ ਬਣਾ ਸਕਦੇ ਹੋ। ਬਹੁਤਾ ਜ਼ਿਆਦਾ ਨਹੀਂ ਪਾਣਾ, ਸਿਰਫ ਹਲਕਾ ਥੋੜ੍ਹਾ ਜਿਹਾ ਤਿੰਨ ਕੁ ਚਮਚੇ ਲਏ ਆ। ਇਸ ਤਰ੍ਹਾਂ ਇਹਨੂੰ ਸਾਰੇ ਨੂੰ ਕਵਰ ਕਰ ਲੈਣਾ। ਜੇ ਇਹਦੇ ਵਿੱਚ ਅਸੀਂ ਪਾਣੀ ਪਾ ਦਿੰਦੇ ਆ, ਤੁਹਾਨੂੰ ਪਤਾ ਹੀ ਹੈ ਕਿੰਨੀਆਂ ਇਹ ਚਿਪਚਿਪੀਆਂ ਜਿਹੀਆਂ ਹੋ ਜਾਂਦੀਆਂ ਤੇ ਲਾਲਾਂ ਜਿਹੀਆਂ ਬਹੁਤ ਜ਼ਿਆਦਾ ਛੱਡ ਦਿੰਦੀਆਂ। ਇਸ ਤਰ੍ਹਾਂ ਹਲਕਾ ਜਿਹਾ ਛਿੱਟਾ ਦੇ ਕੇ ਇਹਨਾਂ ਨੂੰ ਕਵਰ ਕਰ ਲੈਣਾ ਤੇ ਕਿੰਨੀ ਆਸਾਨੀ ਨਾਲ ਸਾਰੀਆਂ ਭਿੰਡੀਆਂ ਕਵਰ ਹੋ ਗਈਆਂ ਐਨ ਇਹ। ਜੇ ਤੁਹਾਨੂੰ ਜ਼ਿਆਦਾ ਡਰਾਈ ਲੱਗੇ ਤਾਂ ਹਲਕਾ ਜਿਹਾ ਪਾਣੀ ਇਸ ਤਰ੍ਹਾਂ ਫੇਰ ਪਾ ਲੈਣਾ ਹੈ ਕਿ ਮਸਾਲਾ ਵੀ ਐਨ ਬਿਲਕੁਲ ਕਵਰ ਹੋ ਜਾਵਾ ਹੈ। ਤੇਲ ਵੀ ਆਪਾਂ ਗੈਸ ਤੇ ਰੱਖ ਦਿੱਤਾ ਗਰਮ ਹੋਣ ਲਈ ਤੇ ਚੱਲਦੇ ਹੁਣ ਅਸੀਂ ਗੈਸ ਵੱਲ। ਤੇਲ ਨੂੰ ਚੈੱਕ ਕਰ ਲੈਂਦੇ ਕਿ ਗਰਮ ਹੋਇਆ। ਇਸ ਤਰ੍ਹਾਂ ਇੱਕ ਭਿੰਡੀ ਪਾ ਕੇ ਦੇਖ ਲੈਣੀ ਹੈ। ਤੇਲ ਵੀ ਗਰਮ ਹੋ ਗਿਆ। ਇਸ ਤਰ੍ਹਾਂ ਆਪਾਂ ਆਪਾਂ ਸਾਰਿਆਂ ਨੂੰ ਇਹਨਾਂ ਨੂੰ ਫਰਾਈ ਕਰ ਲੈਣਾ। ਚਾਰ ਤੋਂ ਪੰਜ ਮਿੰਟ ਲੱਗਦੇ ਆ ਇਹਨਾਂ ਨੂੰ ਫਰਾਈ ਹੋਣ ਨੂੰ, ਬਹੁਤਾ ਟਾਈਮ ਨਹੀਂ ਲੱਗਦਾ, ਬਹੁਤ ਹੀ ਜਲਦੀ ਪਕੌੜੇ ਇਹਦੇ ਬਣ ਜਾਂਦੇ ਆ, ਫਰੈਂਚ ਫਰਾਈ ਪਕੌੜੇ। ਇਸ ਤਰ੍ਹਾਂ ਅਸੀਂ ਇਹਦੇ ਵਿੱਚ ਕੌਰਨ ਸਟਾਰ ਪਾਇਆ। ਤੁਸੀਂ ਇਹਦੇ ਨਾਲ ਬੇਸਣ ਵੀ ਪਾ ਸਕਦੇ ਹੋ, ਬੇਸਣ ਨਾਲ ਵੀ ਬਹੁਤ ਵਧੀਆ ਬਣਦੇ ਆ ਇਹ। ਜਾਂ ਤੁਸੀਂ ਦੋਹਾਂ ਚੀਜ਼ਾਂ ਨੂੰ ਮਿਕਸ ਕਰਕੇ ਦੋ ਚਮਚੇ ਬੇਸਣ ਦੇ ਲੈ ਲਓ ਤੇ ਦੋ ਚਮਚੇ ਕੌਰਨ ਸਟਾਰ ਦੇ ਲੈ ਲਓ, ਇਸ ਤਰ੍ਹਾਂ ਵੀ ਤੁਸੀਂ ਬਣਾ ਸਕਦੇ ਹੋ। ਇਹਨਾਂ ਨੂੰ ਐਨ ਫੁੱਲ ਕਰੰਚੀ ਜਿਹਾ ਕਰਨਾ ਹੈ। ਜੇ ਆਪਾਂ ਕੱਚਾ ਰੱਖਾਂਗੇ ਤਾਂ ਭਿੰਡੀ ਦਾ ਫਲੇਵਰ ਆਊਗਾ, ਪਕੌੜੇ ਦਾ ਫਲੇਵਰ ਨਹੀਂ ਆਏਗਾ। ਜਿਸ ਤਰ੍ਹਾਂ ਭਿੰਡੀ ਆਪਾਂ ਥੋੜ੍ਹੀ ਜਿਹੀ ਸਬਜ਼ੀ ਬਣਾਉਣ ਦੇ ਲਈ ਨਰਮ ਜਿਹੀ ਰੱਖਦੇ ਆ, ਉਸ ਤਰ੍ਹਾਂ ਭਿੰਡੀ ਦਾ ਫਲੇਵਰ ਆਊਗਾ। ਤੇ ਹੁਣ ਐਨ ਇਹ ਭਿੰਡੀ ਪਕੌੜੇ ਦਾ ਫਲੇਵਰ ਆਊਗਾ ਜੇ ਫੁੱਲ ਕਰੰਚੀ ਐਨ ਇਹ ਪੱਕੇ ਹੋਣ। ਇਹ ਪਕੌੜੇ ਬਣ ਕੇ ਤਿਆਰ ਐਨ ਫੁੱਲ ਕ੍ਰਿਸਪੀ। ਇਹਨਾਂ ਨੂੰ ਆਪਾਂ ਹੁਣ ਬਾਹਰ ਨਿਕਾਲ ਲੈਂਦੇ ਆ। ਬਣ ਕੇ ਤਿਆਰ ਹੈ ਸਾਡੇ ਭਿੰਡੀ ਦੇ ਪਕੌੜੇ, ਬਹੁਤ ਹੀ ਵਧੀਆ ਕ੍ਰਿਸਪੀ ਹੈ। ਕਦੇ ਤੁਸੀਂ ਸੁਣਿਆ ਜੇ ਅਸੀਂ ਕਿਸੇ ਚੀਜ਼ ਦੇ ਵੀ ਪਕੌੜੇ ਬਣਾਉਂਦੇ ਆ ਕਿ ਬੇਸਣ ਤੋਂ ਬਿਨਾਂ ਪਕੌੜੇ ਬਣ ਜਾਂਦੇ ਹੈ? ਨਹੀਂ ਬਣਦੇ। ਅੱਜ ਅਸੀਂ ਇੱਕ ਬੇਸਣ ਤੋਂ ਬਿਨਾਂ ਪਕੌੜੇ ਬਣਾ ਕੇ ਤਿਆਰ ਕੀਤੇ ਹੈ, ਉਹ ਵੀ ਭਿੰਡੀ ਦੇ ਪਕੌੜੇ। ਜੇ ਤੁਸੀਂ ਵੀ ਇਸ ਤਰ੍ਹਾਂ ਦੇ ਪਕੌੜੇ ਖਾਣੇ ਪਸੰਦ ਕਰਦੇ ਹੋ ਤਾਂ ਇੱਕ ਵਾਰ ਜ਼ਰੂਰ ਟਰਾਈ ਕਰਿਓ, ਬਹੁਤ ਹੀ ਵਧੀਆ ਬਣਦੇ ਆ ਤੇ ਬਹੁਤਾ ਟਾਈਮ ਨਹੀਂ ਲੱਗਦਾ ਇਹਨੂੰ, ਦਸ ਤੋਂ ਪੰਦਰਾਂ ਮਿੰਟ ਵਿੱਚ ਬਣ ਕੇ ਤਿਆਰ ਹੋ ਜਾਂਦੇ ਆ।
ਜੇ ਇਸ ਤਰ੍ਹਾਂ ਦੀਆਂ ਨਵੀਆਂ ਨਵੀਆਂ ਵੀਡੀਓ ਦੇਖਣੀਆਂ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, HK Punjabi kitchen ਨੂੰ। ਮਿਲਦੇ ਹੁਣ ਤੁਹਾਨੂੰ ਅਸੀਂ ਅਗਲੀ ਵੀਡੀਓ ਵਿੱਚ।